ਲਗਾਤਾਰ ਹੋ ਰਹੀ ਬਾਰਿਸ਼ ਦੇ ਨਾਲ ਜਿੱਥੇ ਦਰਿਆਵਾਂ ਦੇ ਵਿੱਚ ਵਾਟਰ ਲੈਵਲ ਵੱਧਦਾ ਜਾ ਰਿਹਾ, ਉੱਥੇ ਹੀ ਦੱਸ ਦਈਏ ਕਿ ਜਿਹੜੇ ਪਿੰਡਾਂ ਦੇ ਨਜ਼ਦੀਕ ਪੈਂਦੇ ਚੋਅ ਨੇ, ਉਹਨਾਂ ਦੇ ਵਿੱਚ ਵੀ ਪਾਣੀ ਉਫਾਨ ਦੇ ਵਿੱਚ ਹੈ। ਸੋ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਇਹ ਦਸੂਹਾ ਦਾ ਪਿੰਡ ਸਗਰਾ ਨਜ਼ਦੀਕ ਪੈਂਦੇ ਚੋਅ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਆ ਪੂਰੀ ਤਰ੍ਹਾਂ ਉਫਾਨ ਦੇ ਵਿੱਚ ਹੈ। ਇੱਕ ਵੱਡੀ ਮਾਤਰਾ ਵਿੱਚ ਪਾਣੀ ਜਿਹੜਾ ਆ ਇਹਨਾਂ ਚੋਆਂ ਤੋਂ ਹੋ ਕੇ ਗੁਜ਼ਰ ਰਿਹਾ ਹੈ। ਦੱਸ ਦਿੰਦੇ ਕਿ ਇਹ ਪਾਣੀ ਪੌਂਗ ਡੈਮ ਤੋਂ ਛੱਡਿਆ ਉਹਨੇ ਹੋਇਆ ਨਹੀਂ ਹੈ, ਬਲਕਿ ਉਹ ਪਾਣੀ ਹੈ ਜੋ ਬਾਰਿਸ਼ ਦੇ ਨਾਲ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਹੋ ਕੇ ਗੁਜ਼ਰਿਆ ਹੈ। ਸੋ ਦੱਸ ਦਿੰਦੇ ਕਿ ਇਲਾਕੇ ਦੇ ਵਿੱਚ ਹੋ ਰਹੀ ਭਾਰੀ ਬਾਰਿਸ਼ ਦੀ ਜੋ ਤਬਾਹੀ ਹੈ, ਉਹ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦੋਂ ਕੱਲ੍ਹ ਤੋਂ ਜਿਹੜਾ ਮੀਂਹ ਲਗਾਤਾਰ ਭਾਰੀ ਮਾਤਰਾ 'ਚ ਪੈ ਰਿਹਾ ਹੈ, ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਕਿਸ ਤਰ੍ਹਾਂ ਪਹਾੜਾਂ 'ਚੋਂ ਹੁੰਦਾ ਹੋਇਆ ਤੇ ਕਿਸ ਤਰ੍ਹਾਂ ਅੱਗੇ ਚੋਆਂ ਦੇ ਰਸਤੇ ਬਿਆਸ ਦਰਿਆ ਨੂੰ ਜਾ ਰਿਹਾ। ਦੱਸ ਦਈਏ ਕਿ ਇਹ ਵੀ ਪਾਣੀ ਜਿਹੜਾ ਆ ਦਸੂਹਾ ਦੇ ਪਿੰਡ ਟੇਰਕਿਆਣਾ ਨਜ਼ਦੀਕ ਜਾ ਕੇ ਬਿ- ਬਿਆਸ ਦਰਿਆ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ। ਸੋ ਦੱਸ ਦਿੰਦੇ ਕਿ ਕਈ ਕਈ ਸਮੇਂ ਬਾਅਦ ਇਸ ਤਰ੍ਹਾਂ ਜਦ ਬਾਰਿਸ਼ ਇਲਾਕੇ ਦੇ ਵਿੱਚ ਪੈਂਦੀ ਹੈ ਤੇ ਕਈ ਕਈ ਸਾਲਾਂ ਦੇ ਬਾਅਦ ਇਸ ਤਰ੍ਹਾਂ ਜਿਹੜੇ ਚੋਅ ਨੇ ਉਹ ਉਫਾਨ ਤੇ ਆਉਂਦੇ ਨੇ। ਪਰ ਦੱਸ ਦਈਏ ਕਿ ਜਿਸ ਤਰ੍ਹਾਂ ਲਗਾਤਾਰ ਬਾਰਿਸ਼ ਪੈਂਦ ਪੈ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੰਭਾਵਨਾ ਹੈ ਕਿ ਬਾਰਿਸ਼ ਜ਼ਿਆਦਾ ਪੈ ਸਕਦੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਆਉਣ ਵਾਲਾ ਸਮਾਂ ਜਿਹੜਾ ਆ ਪੰਜਾਬ ਦੇ ਲੋਕਾਂ ਲਈ ਔਰ ਹਲਕੇ ਮੁਕੇਰੀਆਂ ਅਤੇ ਦਸੂਹਾ ਟਾਂਡਾ ਦੇ ਲੋਕਾਂ ਲਈ ਮੁਸ਼ਕਿਲ ਖੜੀ ਕਰ ਸਕਦਾ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, news18 punjab.